ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦਿਖਾਉਂਦੇ ਹਾਂ ਤੁਹਾਨੂੰ ਖੁੱਲ੍ਹਾ ਡੁੱਲ੍ਹਾ ਜਿਹਾ ਮਾਹੌਲ ਅਮਰੀਕਾ ਦਾ, ਉਹਾਓ ਅਮਰੀਕਾ, ਕਨੇਡਾ ਦਾ ਬਾਰਡਰ। ਲਗਭਗ ਟੋਰਾਟੋਂ ਸਟੇਟ ਸਾਨੂੰ 3 ਜਾਂ 4 ਘੰਟਿਆਂ ਦੀ ਦੂਰੀ 'ਤੇ ਆ ਜੇ ਗੱਡੀ 'ਤੇ ਜਾਈਏ, ਜਾਣੀ ਕਿ 300 ਮੀਲ, 450 ਕਿਲੋਮੀਟਰ ਆ, ਕਿਉਂਕਿ ਇੱਥੇ ਗੱਡੀ ਇੱਕ ਘੰਟੇ ਦੇ ਵਿੱਚ 50-55 ਮੀਲ ਕੱਢ ਦਿੰਦੀ ਆ, ਜਾਣੀ ਕਿ 80-90 ਕਿਲੋਮੀਟਰ ਕੱਢ ਦਿੰਦੀ ਆ। ਉਹ ਗੱਡੀ ਦੀ ਸਪੀਡ ਇੱਥੇ ਕਾਫੀ ਹੁੰਦੀ ਆ ਅਤੇ ਕਾਨੂੰਨ ਵੀ ਇੱਦਾਂ ਦਾ, 55 ਤੋਂ ਘੱਟ ਨਹੀਂ ਰੱਖ ਸਕਦੇ ਸਪੀਡ ਤੁਸੀਂ ਅਤੇ 80 ਤੋਂ ਵੱਧ ਨਹੀਂ ਰੱਖ ਸਕਦੇ। 55 ਮੀਲ, 1600 ਮੀਟਰ ਦਾ ਮੀਲ ਹੁੰਦਾ, ਤੁਸੀਂ ਆਪ ਹੀ ਹਿਸਾਬ ਲਾ ਲਿਓ ਕਿੰਨੇ ਕਿਲੋਮੀਟਰ ਦੀ ਸਪੀਡ ਬਣਦੀ ਆ। ਅਤੇ ਜਿੱਥੇ ਸਟੋਪ ਸਾਈਨ ਆ ਗਿਆ ਉੱਥੇ ਰੁਕਣਾ ਪੈਂਦਾ ਆ। ਸਟੋਪ ਸਾਈਨ ਆਇਆ ਅਤੇ ਹੁਣ ਇੱਥੇ ਰੁਕਾਂਗੇ, ਅੱਗੇ ਰੁਕ ਕੇ ਫੇਰ ਜਾਣਾ, ਭਾਵੇਂ ਰੋਡ 'ਤੇ ਕੋਈ ਆਉਂਦਾ ਭਾਵੇਂ ਨਹੀਂ ਆਉਂਦਾ। ਆਹ ਦੇਖੋ, ਇੱਥੇ ਰੁਕਾਂਗੇ, ਆਲੇ ਦੁਆਲੇ ਦੇਖਾਂਗੇ ਅਤੇ ਰੋਡ ਖਾਲੀ ਆ ਅਤੇ ਸਿੱਧੇ ਜਾਵਾਂਗੇ। ਇਸ ਤਰ੍ਹਾਂ ਦਾ ਹਿਸਾਬ ਕਿਤਾਬ ਆ। ਖਾਲੀ ਖੇਤ ਪਏ ਨੇ ਆਲੇ ਦੁਆਲੇ, ਵਾਢੀ ਦਾ ਪੂਰਾ ਜ਼ੋਰ ਆ। ਸੋਇਆਬੀਨ ਅਤੇ ਮੱਕੀ ਜਮਾਂ ਤਿਆਰ ਆ ਅਤੇ ਕਿਸਾਨ ਐਨ ਵਾਢੀ ਨੂੰ ਲੱਗੇ ਹੋਏ ਨੇ ਅਤੇ ਬੜਾ ਖੂਬਸੂਰਤ ਜਿਹਾ ਮਾਹੌਲ ਆ, ਖੁੱਲ੍ਹੇ ਜਿਹੇ ਖੇਤ, ਪੰਜਾਬ ਵਾਲੀ ਫੀਲਿੰਗ ਆਉਂਦੀ ਆ, ਜਿਵੇਂ ਆਪਣੇ ਕਣਕ ਦੀ ਵਾਢੀ ਮੌਕੇ ਆਉਂਦੀ ਹੁੰਦੀ ਹੈ। ਅਤੇ ਜਿਨ੍ਹਾਂ ਨੇ ਕਣਕ ਬੀਜਣੀ ਆ ਉਹ ਹੁਣ ਕਣਕ ਬੀਜ ਦੇਣਗੇ ਇਹ ਤੋਂ ਬਾਅਦ 'ਚ, ਅਤੇ ਫਿਰ ਉੱਤੇ ਕਣਕ ਦੇ ਪੈ ਜੂਗੀ ਬਰਫ਼, ਅਤੇ ਬਰਫ਼ ਤੋਂ ਬਾਅਦ 'ਚ ਕਣਕ ਨਿਕਲ ਆਉਣੀ ਆ ਅਤੇ ਫਿਰ ਵੱਢ ਲੈਣੀ ਆ ਇਹਨਾਂ ਨੇ ਜੁਲਾਈ ਦੇ ਵਿੱਚ, ਜਾਣੀ ਕਿ 7ਵੇਂ ਮਹੀਨੇ ਦੇ ਵਿੱਚ। ਆਹ ਜਮਾਂ ਮੱਕੀ ਐਂ ਕੜੁੱਕ ਹੋਈ ਪਈ ਆ ਸੁੱਕ ਕੇ। ਅਤੇ ਇਹੋ ਜਿਹਾ ਇੱਥੋਂ ਦਾ ਮਾਹੌਲ ਆ, ਖੁੱਲ੍ਹਾ ਡੁੱਲ੍ਹਾ ਜਿਹਾ ਮਾਹੌਲ ਆ, ਆਲੇ ਦੁਆਲੇ ਖੇਤ ਅਤੇ ਖੇਤਾਂ 'ਚ ਘਰ, ਇਕੱਲੇ ਇਕੱਲੇ ਘਰ ਦੂਰ ਦੂਰ। ਆਹ ਹਿਸਾਬ ਕਿਤਾਬ ਆ। ਅਤੇ ਕਿਤੇ ਕਿਤੇ ਸੋਇਆਬੀਨ ਅਜੇ ਹਰੀ ਵੀ ਖੜ੍ਹੀ ਆ। ਜਿਹੜੀ ਹਰੀ ਸੋਇਆਬੀਨ ਆ, ਮੂਹਰੇ ਮੌਸਮ ਹੋ ਜਾਊਗਾ ਠੰਡਾ ਅਤੇ ਉਹਨੂੰ ਪਕਾਉਣ ਵਾਸਤੇ ਇਹ ਫਿਰ ਉਹਦੇ 'ਤੇ ਸਪਰੇਅ ਕਰਨਗੇ। ਆਹ ਜਿਹੜੇ ਕੁੱਪ ਜਿਹੇ ਬਣੇ ਹੋਏ ਨੇ ਨਾ, ਇਹ ਦਾਣੇ ਸਟੋਰ ਕਰਨ ਵਾਸਤੇ ਸਟੋਰ ਬਣੇ ਹੋਏ ਨੇ। ਹੁਣ ਆਪਣੇ ਵੀ ਪੰਜਾਬ 'ਚ ਬਣਨ ਲੱਗ ਗਏ, ਸੈਲੋ ਕਹਿੰਦੇ ਆਪਾਂ, ਜਿਹੜੇ ਅਡਾਣੀ ਹੋਰਾਂ ਨੇ ਬਣਾਏ ਨੇ, ਅੰਬਾਨੀ ਹੋਰਾਂ ਨੇ। ਝਲੂਰ ਬਣਿਆ ਹੋਇਆ ਆਪਣੇ, ਹੋਰ ਵੀ ਨੇੜੇ ਤੇੜੇ ਬਣੇ ਹੋਏ ਨੇ। ਆਹ ਗੱਡੀ ਦੀ ਸਪੀਡ ਆ ਜੀ 60 ਮੀਲ। ਇਹ ਪੁਰਾਣੀ ਗੱਡੀ ਆ ਜੀ, 2001 ਮਾਡਲ PT cruiser. 60 ਮੀਲ ਦੀ ਸਪੀਡ ਆ, ਜਾਣੀ 60 ਮੀਲ ਨੂੰ ਤੁਸੀਂ ਗੁਣਾ ਕਰ ਲਿਓ 1.6 ਦੇ ਨਾਲ, ਜਾਣੀ ਕਿ 95 ਕਿਲੋਮੀਟਰ ਘੰਟੇ ਦੀ ਸਪੀਡ ਆ।
ਕਿਉਂਕਿ 55 ਤੋਂ ਹੌਲੀ ਰੱਖ ਨਹੀਂ ਸਕਦੇ, ਕਾਨੂੰਨ ਆ। ਹੌਲੀ ਜਾਣ ਵਾਲੀਆਂ ਗੱਡੀਆਂ ਵੀ ਕਹਿੰਦੇ ਐਕਸੀਡੈਂਟ ਕਰਾਉਂਦੀਆਂ ਨੇ, ਇਹਨਾਂ ਦਾ ਮੰਨਣਾ ਕਿਤੇ ਨਾ ਕਿਤੇ ਹੋ ਵੀ ਸਕਦੀ ਹੈ ਇਹ ਗੱਲ। ਤੇ ਇਹੋ ਜਿਹਾ ਹਿਸਾਬ ਕਿਤਾਬ ਆ। ਆਲਾ ਦੁਆਲਾ ਬਹੁਤ ਵਧੀਆ ਤੇ ਮੌਸਮ ਕਾਫੀ ਨਿਖਰਿਆ ਰਹਿੰਦਾ ਇੱਥੇ। ਲਗਭਗ 2 ਮਹੀਨਿਆਂ ਤੋਂ ਇਸ ਵਾਰੀ ਮੀਂਹ ਨਹੀਂ ਪਿਆ। ਮੀਂਹ ਦੀ ਵੀ ਇੱਥੇ ਖਾਸੀ ਘਾਟ ਪਈ ਆ ਇਸ ਵਾਰੀ, ਇਹ ਪਹਿਲਾਂ ਨਹੀਂ ਕਦੇ ਹੋਇਆ, ਜਾਣੀ ਕਈ ਸਾਲਾਂ ਬਾਅਦ ਇਹ ਇਸ ਤਰ੍ਹਾਂ ਦਾ ਮਾਹੌਲ ਬਣਿਆ ਸੁੱਕੇ ਵਾਲਾ। ਤੇ ਫਸਲਾਂ ਲਗਭਗ ਕਾਫੀ ਸੁੱਕੀਆਂ ਨੇ, ਕਿਉਂ ਪਾਣੀ ਕੋਈ ਲਾ ਨਹੀਂ ਸਕਦਾ, ਉੱਚੇ ਨੀਵੇਂ ਖੇਤ ਨੇ ਤੇ ਬਹੁਤ ਵੱਡੇ ਪੱਧਰ ਦੀ ਖੇਤੀ ਆ। ਪਾਣੀ ਇੱਥੇ ਮੈਨੂੰ ਲੱਗਦਾ 10 ਜਾਂ 12 ਫੁੱਟ 'ਤੇ ਹੀ ਹੋਊਗਾ, ਬਹੁਤਾ ਡੂੰਘਾ ਨਹੀਂ ਹੈਗਾ, ਪਰ ਉੱਚੇ ਨੀਵੇਂ ਖੇਤ ਨੇ ਤੇ ਵੱਡੇ ਪੱਧਰ ਦੀ ਖੇਤੀ ਆ। ਤੇ ਇਹਨਾਂ ਨੂੰ ਪੱਧਰ ਵੀ ਨਹੀਂ ਕਰ ਸਕਦੇ ਇਹ, ਕਿਉਂਕਿ ਬਰਫ਼ ਪੈਂਦੀ ਆ ਤੇ ਫਿਰ ਬਰਫ਼ ਨਾਲ ਢਕੇ ਹੋਏ ਖੇਤ ਜਦੋਂ ਪਾਣੀ ਖੁਰ ਕੇ ਫਿਰ ਉਹ ਨੀਵੇਂ ਥਾਂ ਨੂੰ ਜਾਂਦਾ, ਤੇ ਜੇਕਰ ਪੱਧਰ ਹੋਣਗੇ ਖੇਤ ਫਿਰ ਪਾਣੀ ਤੁਹਾਨੂੰ ਪਤਾ ਹੀ ਆ ਹੈ ਨਾ, ਕਿਸੇ ਪਾਸੇ ਨਿਕਲ ਨਹੀਂ ਸਕਦਾ। ਆਹ ਲੱਕੜ ਦੇ ਖੰਭੇ ਨੇ, ਇਸ ਤਰ੍ਹਾਂ ਦਾ ਮਾਹੌਲ ਆ ਇੱਥੇ। ਤੇ ਅਸੀਂ ਚੱਲੇ ਸੀ ਸ਼ਹਿਰ ਨੂੰ, ਸ਼ਹਿਰ ਆ ਜੀ ਪਿਕੂਆ, ਤੇ ਨੇੜੇ ਸਾਡੇ ਟਰੋਏ ਆ, ਕਵਿੰਗਟਨ ਸਾਡਾ ਟਾਊਨ ਆ ਜਿੱਥੇ ਰਹਿੰਦੇ ਹਾਂ ਅਸੀਂ, ਤੇ ਹੋਰ ਵੀ ਕਈ ਸ਼ਹਿਰ ਨੇ ਛੋਟੇ ਛੋਟੇ ਟਾਊਨ, ਮਤਲਬ ਟਾਊਨ ਤਾਂ ਇਹ ਪਿੰਡ ਨੂੰ ਹੀ ਕਹਿ ਦਿੰਦੇ ਨੇ। ਤੇ ਜਿਹੜੇ ਵੱਡੇ ਸ਼ਹਿਰ ਨੇ ਪਿਕੂਆ ਹੋ ਗਿਆ, ਟਰੋਏ ਹੋ ਗਿਆ, ਡੇਟਨ ਹੋ ਗਿਆ, ਇਹ ਵੱਡੇ ਸ਼ਹਿਰ ਲੱਗਦੇ ਆ ਸਾਨੂੰ। ਤੇ ਪਿਕੂਆ ਸ਼ਹਿਰ ਵੀ ਤੁਹਾਨੂੰ ਦਿਖਾਵਾਂਗੇ, ਵਧੀਆ ਖੂਬਸੂਰਤ ਸ਼ਹਿਰ ਆ। ਤੇ ਜਿਉਂ-ਜਿਉਂ ਸਮਾਂ ਲੱਗਦਾ, ਹਜੇ ਥੋੜ੍ਹਾ ਜਿਹਾ ਬਿਜੀ ਆ, ਹਜੇ ਪ੍ਰੋਫੈਸ਼ਨਲ ਤੌਰ 'ਤੇ ਨਹੀਂ ਵੀਡੀਓ ਬਣਾਉਂਦੇ, ਜਦੋਂ ਟਾਈਮ ਜਿਹਾ ਲੱਗਦਾ ਵਿੱਚ ਦੀ ਬਣਾ ਲੈਂਦੇ ਹਾਂ। ਤੇ ਇਸ ਤਰ੍ਹਾਂ ਘਰ ਪਾਏ ਹੋਏ ਨੇ, ਵਧੀਆ ਖੂਬਸੂਰਤ ਜਿਹਾ ਮਾਹੌਲ ਆ, ਸ਼ਾਂਤਮਈ ਜਿਹਾ ਮਾਹੌਲ ਆ। ਕੰਬਾਈਨਾਂ ਵੀ ਜਾਣੀ ਜਦੋਂ ਵੱਢਦੀਆਂ ਨੇ ਐਨ ਪਤਾ ਨਹੀਂ ਲੱਗਦਾ ਹੈਗਾ, ਖੜਕਾ ਨਹੀਂ ਹੁੰਦਾ ਜਮਾਂ, ਐਨ ਜਮਾਂ ਸਾਊਂਡ ਪ੍ਰੂਫ। ਗੱਡੀਆਂ ਜ਼ਰੂਰ ਇਹਨਾਂ ਦੀਆਂ ਖੜਕਾ ਕਰਦੀਆਂ ਨੇ, ਗੱਡੀਆਂ ਇਹਨਾਂ ਦੀਆਂ ਵਧੀਆ ਖੜਕਾ ਕਰਦੀਆਂ ਨੇ, ਜਿਵੇਂ ਆਪਣੇ ਬੁਲਟ ਮੋਟਰਸਾਈਕਲ ਨੇ, ਇਸ ਤਰ੍ਹਾਂ ਆਵਾਜ਼ ਕਰਦੀਆਂ ਨੇ। ਇਹ ਹਿਸਾਬ ਕਿਤਾਬ ਹੈ ਜੀ ਇੱਥੋਂ ਦਾ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਨਵੀਂ ਗੱਲਬਾਤ ਦੇ ਨਾਲ। ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਲਿਆ ਕਰੋ ਜੀ, ਤੇ ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਜਿਹੜੇ ਸੱਜਣ ਮਿੱਤਰ ਕਮੈਂਟ ਕਰਦੇ ਨੇ, ਸ਼ਾਬਾਸ਼ੇ ਦਿੰਦੇ ਆ, ਹੱਲਾਸ਼ੇਰੀ ਦਿੰਦੇ ਆ, ਉਹਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ।
ਸੋ ਆਹ ਦੇਖੋ ਸੋਹਣੇ ਖੂਬਸੂਰਤ ਘਰ। ਤੇ ਹੁਣ ਸ਼ਹਿਰ ਸ਼ੁਰੂ ਹੋ ਗਿਆ। ਸ਼ਹਿਰ 'ਚ ਇਸ ਤਰ੍ਹਾਂ ਜੁੜਵੇਂ ਘਰ ਨੇ, ਪਿੰਡਾਂ ਦੇ ਵਿੱਚ ਮਤਲਬ ਦੂਰ ਦੂਰ ਘਰ ਹੁੰਦੇ ਆ ਖੇਤਾਂ ਜਿਹਾਂ 'ਚ। ਸੋ ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਨਾਲ। ਧੰਨਵਾਦ।